ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੀ Straight salwar ਦੀ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜਾ ਇਹ ਕੱਪੜਾ ਗਾ ਆਪਣਾ ਸਲਵਾਰ ਦਾ, ਵੱਡੇ ਪਣੇ ਦਾ ਕੱਪੜਾ ਜੀ। ਆ ਦੇਖੋ ਜੀ, ਇਹ ਆਪਣਾ ਕੱਪੜਾ ਗਾ ਵੱਡੇ ਪਣੇ ਦਾ। ਦੇਖੋ ਜੀ, ਇੰਨਾ ਚੌੜਾ ਪਣਾ ਦੇਖੋ ਜੀ ਇਹਦਾ। ਠੀਕ ਹੈ ਜੀ, ਅੱਜ ਆਪਾਂ ਤੁਹਾਨੂੰ ਚੌੜੇ ਪਣੇ ਵਾਲੇ ਕੱਪੜੇ ਦੀ ਸਲਵਾਰ ਦੀ ਕਟਿੰਗ ਕਰਨੀ ਦੱਸਾਂਗੇ ਵੀ ਕਿੱਦਾਂ ਸਲਵਾਰ ਦੀ ਕਟਿੰਗ ਕਰਨੀ ਆ। ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਜੀ ਇਦਾਂ ਤੈਅ ਕਰ ਲੈਣੀ ਹੈ ਇਸ ਦੀ, ਡਬਲ ਫੋਲਡ ਕਰ ਲੈਣਾ ਆਪਾਂ ਕੱਪੜੇ ਨੂੰ। ਆਹ ਲਓ ਜੀ, ਆਪਾਂ ਕੱਪੜਾ ਡਬਲ ਫੋਲਡ ਕਰ ਲਿਆ। ਡਬਲ ਫੋਲਡ ਕਰਨ ਤੋਂ ਬਾਅਦ ਆਪਾਂ ਇਸ ਤਰ੍ਹਾਂ ਦੁਬਾਰਾ ਫੇਰ ਕੱਪੜੇ ਨੂੰ ਫੜ ਲੈਣਾ। ਇਸ ਤਰ੍ਹਾਂ ਫੜਨ ਤੋਂ ਬਾਅਦ ਹੁਣ ਆਪਾਂ ਕੱਪੜੇ ਨੂੰ ਜੀ ਇਸ ਤਰ੍ਹਾਂ ਵਿਛਾ ਲੈਣਾ। ਹਾਂ, ਓਪਨ ਸਾਈਡ ਆਪਾਂ ਇੱਧਰ ਰੱਖਾਂਗੇ, ਆਹ ਵਾਲੀ ਜਿਹੜੀ ਤੈਅ ਹੈਗੀ ਆਪਾਂ ਰੱਖਾਂਗੇ ਆਪਣੀ ਤਰਫ, ਤੇ ਇਹਦੇ ਬਲ ਵਗੈਰਾ ਆਪਾਂ ਸਾਰੇ ਕੱਢ ਲੈਣੇ ਆ ਇਸ ਤਰ੍ਹਾਂ। ਆਪਾਂ ਕਿਸੇ ਵੀ ਚੀਜ਼ ਦੀ ਕਟਿੰਗ ਕਰਨੀ ਆ, ਸਭ ਤੋਂ ਪਹਿਲਾਂ ਆਪਾਂ ਉਹਦੀਆਂ ਚਾਰੇ ਤਹਿਾਂ ਇੱਕ ਬਰਾਬਰ ਕਰਕੇ ਚੰਗੀ ਤਰ੍ਹਾਂ ਕੱਪੜੇ ਨੂੰ ਵਿਛਾਉਣਾ। ਦੇਖੋ ਜੀ, Straight salwar ਦੀ ਜਿਹੜੀ ਕਟਿੰਗ ਆ ਗਈ ਉਹ ਬਹੁਤ ਹੀ ਆਸਾਨੀ ਦੇ ਨਾਲ ਹੋ ਜਾਂਦੀ ਆ, ਕਟਿੰਗ ਵੀ ਤੇ ਸਟਿਚਿੰਗ ਵੀ। ਪਰ ਜਿਹੜੀ Straight salwar 'ਚ ਪ੍ਰੋਬਲਮ ਆ ਮੇਨ, ਉਹ ਹਰ ਇੱਕ ਭੈਣ ਨੂੰ ਇਹ ਆਉਂਦੀ ਹੈ ਵੀ ਜਿਹੜੀ Straight salwar ਹੈਗੀ, ਜਿਹੜੇ ਉਹਦੇ ਆਹ ਵਾਲੇ ਪੱਲੇ ਹੁੰਦੇ ਨੇ ਨਾ, ਇਹ ਪੌਂਚਿਆਂ ਦੇ ਉੱਪਰ ਡਿੱਗਦੇ ਨੇ। ਇਹ ਅੱਜ ਆਪਾਂ ਤੁਹਾਨੂੰ ਕਟਿੰਗ ਦੱਸਾਂਗੇ ਵੀ Straight salwar ਦੇ ਜਿਹੜੇ ਆਹ ਵਾਲੇ ਪੱਲੇ ਨੇ, ਜਿਹੜੇ ਆਪਾਂ ਨੀਚੇ ਪੌਂਚੇ ਬਣਾਉਣੇ ਆ, ਇਹ ਵਾਲਾ ਪੱਲਿਆਂ ਦਾ ਕੱਪੜਾ ਆਪਣਾ ਪੌਂਚਿਆਂ ਤੇ ਨਾ ਡਿੱਗੇ, ਜਿਹੜੀ ਆਹ ਵਾਲੀ ਕਰੀਜ਼ ਆ ਗਈ ਇਹ ਬਿਲਕੁਲ ਸਟ੍ਰੇਟ ਰਹੇ। ਜੇ ਆਪਾਂ ਇਹਦਾ ਸੋਲੂਸ਼ਨ ਕਰਦੇ ਹਾਂ, ਕਈ ਵਾਰੀ ਆਪਾਂ ਕੀ ਕਰਦੇ ਹਾਂ, ਸਲਵਾਰ ਨੂੰ ਅੱਧਾ ਇੰਚ ਜਾਂ 1 ਇੰਚ ਉੱਚੀ ਕਰ ਲੈਂਦੇ ਆ ਵੀ ਆਪਣੀ ਸਲਵਾਰ ਪੌਂਚਿਆਂ ਤੇ ਡਿੱਗੇ ਨਾ। ਇਹਦੇ ਨਾਲ ਕੀ ਹੁੰਦਾ ਗਾ, ਫਰੰਟ ਤੋਂ ਆਪਣਾ ਸੋਲੂਸ਼ਨ ਹੋ ਜਾਂਦਾ ਗਾ ਆਹ ਵਾਲੀ ਕਰੀਜ਼ ਤੋਂ, ਪਰ ਜਿਹੜੀ ਆਪਣੀ ਆਹ ਵਾਲੀ ਸਿਲਾਈ ਹੁੰਦੀ ਹੈਗੀ ਇਹ ਤੋਂ ਕੀ ਹੁੰਦਾ ਗਾ, ਇਹ ਤੋਂ ਆਪਣੀ ਇਹ ਸਲਵਾਰ ਚੱਕੀ ਜਾਣ ਲੱਗ ਜਾਂਦੀ ਹੈ। ਜਦੋਂ ਸਲਵਾਰ ਉੱਚੀ ਹੁੰਦੀ ਆ ਤਾਂ ਜਿਹੜੀਆਂ ਆਪਣੀਆਂ ਅੱਡੀਆਂ ਨੇ ਉਹ ਦਿਖਣ ਲੱਗ ਜਾਂਦੀਆਂ ਨੇ, ਫਿਰ ਉਹ ਸਲਵਾਰ ਦੀ ਜੀ ਸਾਰੀ ਲੁੱਕ ਖਰਾਬ ਹੋ ਜਾਂਦੀ ਹੈਗੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਕਿੱਦਾਂ ਕਟਿੰਗ ਕਰਨੀ ਹੈਗੀ ਵੀ ਆਪਣੀਆਂ ਸਾਰੀਆਂ ਪ੍ਰੋਬਲਮਾਂ ਦਾ ਸੋਲੂਸ਼ਨ ਹੋ ਜਾਵੇ। ਸਭ ਤੋਂ ਪਹਿਲਾਂ ਜੀ ਦੇਖੋ, ਆਪਣੀ ਜਿਹੜੀ ਸਲਵਾਰ ਹੈਗੀ 39 ਇੰਚ ਤਿਆਰ ਹੈਗੀ, 35 ਇੰਚ ਆਪਾਂ ਸਲਵਾਰ ਦੀ ਕਟਿੰਗ ਕਰਾਂਗੇ, ਤਿਆਰ ਰੱਖਾਂਗੇ, 37 ਇੰਚ ਤੇ ਕਟਿੰਗ ਕਰਾਂਗੇ ਤੇ 4 ਇੰਚ ਦੀ ਪਾਵਾਂਗੇ ਜੀ ਆਪਾਂ ਬੈਲਟ।
ਆ ਦੇਖੋ ਜੀ, ਹੁਣ ਸਭ ਤੋਂ ਪਹਿਲਾਂ ਆਪਾਂ ਇੱਥੇ ਇੰਚੀ ਟੇਪ ਰੱਖਣਾ ਤੇ ਆਪਾਂ 37 ਇੰਚ ਤੇ ਨਿਸ਼ਾਨੀ ਲਾਉਣੀ ਹੈ। ਕੱਪੜਾ ਵੀ ਦੇਖੋ ਜੀ ਆਪਣਾ ਪੂਰਾ ਪੂਰਾ ਹੀ ਹੈਗਾ। 37 ਇੰਚ ਤੇ ਆਪਾਂ ਨਿਸ਼ਾਨੀ ਲਾ ਲਈ, 35 ਇੰਚ ਦੇ ਆਪਣੇ ਜਿਹੜੀ ਸਲਵਾਰ ਦੇ ਪੱਲੇ ਨੇ ਉਹ ਤਿਆਰ ਰਹਿ ਜਾਣਗੇ। ਐਸੇ ਤਰ੍ਹਾਂ ਹੀ ਜੀ ਇੱਧਰ ਲਾ ਲੈਣਾ ਆਪਾਂ 37 ਇੰਚ ਤੇ। ਆ ਲਓ ਜੀ, ਆਪਣੀ ਨਿਸ਼ਾਨੀ ਟੇਢੀ ਨਾ ਹੋਵੇ, ਆਪਾਂ ਇੱਕ ਸੈਂਟਰ 'ਚ ਨਿਸ਼ਾਨ ਲਾ ਲੈਣਾ, ਕਿਉਂਕਿ ਆਪਾਂ ਐਦਾਂ ਮਿਲਾਵਾਂਗੇ। ਆ ਲਓ ਜੀ, ਆ ਲਓ ਜੀ, ਆਪਣੀ ਜਿਹੜੀ ਸਲਵਾਰ ਦੀ ਲੈਂਥ ਆ ਉਹ ਹੋ ਗਈ। ਹੁਣ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ? ਹੁਣ ਆਪਾਂ ਸਭ ਤੋਂ ਪਹਿਲਾਂ ਰੱਖਣਾ ਜੀ ਆਸਣ। ਆਸਣ ਰੱਖਾਂਗੇ ਦੇਖੋ ਜੀ ਆਪਾਂ 9 ਇੰਚ ਤੇ, 1 ਇੰਚ ਆਪਾਂ ਐਕਸਟਰਾ ਮਾਰਜਨ ਵਾਸਤੇ। 10 ਇੰਚ ਦੀ ਕਟਾਈ ਕਰਾਂਗੇ। ਅੱਧਾ ਇੰਚ ਉੱਪਰ ਸਿਲਾਈ ਚ ਆਊਗਾ, ਅੱਧਾ ਇੰਚ ਦੇਖੋ ਜੀ ਨੀਚੇ ਸਿਲਾਈ ਚ ਆਊਗਾ। ਆਪਣਾ 9 ਇੰਚ ਆਸਣ ਰੈਡੀ ਰਹਿ ਜਾਣਾ। 9 ਇੰਚ ਤੇ ਸਿਲਾਈ ਲਾ ਲਈ, ਨਿਸ਼ਾਨੀ ਲਾ ਲਈ, ਆ ਆਪਣਾ ਐਕਸਟਰਾ ਮਾਰਜਨ ਵਾਸਤੇ ਆਗਾ। ਹੁਣ ਦੇਖੋ ਜੀ ਆਪਾਂ ਰੱਖਣੇ ਨੇ ਪੌਂਚੇ। ਪੌਂਚੇ ਕਈ ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਸਲਵਾਰ ਦੀ ਕਟਿੰਗ ਦੱਸੋ, ਵੀ ਪੌਂਚਿਆਂ ਦੀ ਪਿਛਲੀ ਸਿਲਾਈ ਲਾਉਣੀ ਦੱਸਿਓ, ਵੀ ਕਈ ਵਾਰੀ ਕੀ ਹੁੰਦਾ ਸੀ ਸਿਲਾਈ ਲਾ ਲੈਂਦੇ, ਉਸ ਤੋਂ ਬਾਅਦ ਝੋਲ ਪੈਣ ਲੱਗ ਜਾਂਦਾ ਪਿਛਲੀ ਸਿਲਾਈ ਵਾਲੀ ਜਗ੍ਹਾ ਤੇ। ਉਹ ਦੇਖੋ ਜੀ ਝੋਲ ਤਾਂ ਪੈਂਦਾ ਜਦੋਂ ਨਾ ਆਪਾਂ ਪੌਂਚੇ ਬਾਹਲੇ ਵਾਧੂ ਕੱਟ ਲੈਂਦੇ ਆਂਗੇ। ਜਿੰਨੀ ਆਪਾਂ ਨੂੰ ਜ਼ਰੂਰਤ ਆ ਆਪਾਂ ਸਿਰਫ ਉਨੀ ਕਟਿੰਗ ਕਰਨੀ ਹੈਗੀ, ਆਪਾਂ ਜ਼ਰੂਰਤ ਤੋਂ ਜ਼ਿਆਦਾ ਕਟਿੰਗ ਨਹੀਂ ਕਰਨੀ। ਦੇਖੋ ਜਿੱਦਾਂ ਇਹਨਾਂ ਦੇ ਪੌਂਚੇ ਦੇਖੋ ਜੀ 7 ਇੰਚ ਤਿਆਰ ਨੇ, ਆਪਾਂ ਸਿਰਫ 1.5 ਇੰਚ ਐਕਸਟਰਾ ਕੱਟਾਂਗੇ, ਆਪਾਂ 8.5 ਇੰਚ ਤੇ ਕਟਿੰਗ ਕਰਾਂਗੇ। 7 ਇੰਚ ਦੇਖੋ ਇਹਨਾਂ ਦੇ ਪੌਂਚੇ, ਆ ਦੇਖੋ ਜੀ 7 ਇੰਚ ਇਹਨਾਂ ਦੇ ਪੌਂਚੇ ਰੈਡੀ ਨੇ, ਆਪਾਂ 8.5 ਇੰਚ ਤੇ ਕਟਿੰਗ ਕਰਾਂਗੇ। ਇੰਨਾ ਕੱਪੜਾ ਐਕਸਟਰਾ ਵਾਧੂ ਹੈਗਾ, ਇਸ ਤੋਂ ਜ਼ਿਆਦਾ ਆਪਾਂ ਐਕਸਟਰਾ ਕੱਪੜਾ ਨਹੀਂ ਰੱਖਣਾ ਹੈਗਾ। ਆ ਦੇਖੋ ਜੀ ਆ ਪੌਂਚੇ ਤਿਆਰ ਨੇ, ਆ ਐਕਸਟਰਾ ਮਾਰਜਨ ਦਾ ਕੱਪੜਾ। ਹੁਣ ਆਪਾਂ ਕੀ ਕਰਨਾ, ਸਟ੍ਰੇਟ ਸਲਵਾਰ 'ਚ ਆਹ ਵਾਲੀ ਸ਼ੇਪ ਸੋਹਣੀ ਲੱਗਦੀ ਹੁੰਦੀ ਹੈਗੀ। ਜੇ ਆਪਾਂ ਆਹ ਵਾਲੇ ਸਕੇਲ ਨਾਲ ਸ਼ੇਪ ਦਵਾਂਗੇ ਤਾਂ ਸਟ੍ਰੇਟ ਸਲਵਾਰ ਦੀ ਲੁੱਕ ਬਹੁਤ ਵਧੀਆ ਬਣਦੀ ਆ। ਜੇ ਤੁਸੀਂ ਸਿੱਧੀ ਪਵਾਉਣਾ ਚਾਹੁੰਦੇ ਹੋਗੇ ਪਿਛਲੀ ਸਿਲਾਈ ਤਾਂ ਤੁਸੀਂ ਆਹ ਵਾਲੇ ਸਕੇਲ ਜਾਂ ਫਿਰ ਇੰਚੀ ਟੇਪ ਦੇ ਨਾਲ ਐਦਾਂ ਮਿਲਾ ਸਕਦੇ ਹੋਗੇ। ਹੁਣ ਆਪਾਂ ਦਵਾਂਗੇ ਜੀ ਸ਼ੇਪ ਇਹਨੂੰ ਆਹ ਵਾਲੇ ਸਕੇਲ ਦੇ ਨਾਲ। ਲਓ ਜੀ, ਹੁਣ ਆਪਾਂ ਇਸ ਦੀ ਕਰ ਦੇਣੀ ਹੈ ਜੀ ਕਟਿੰਗ।
ਹੁਣ ਆਹ ਜੀ ਉੱਪਰੋਂ ਆਪਾਂ ਐਕਸਟਰਾ ਕੱਪੜਾ ਲਾਹ ਦੇਣਾ ਗਾ। ਆਪਣਾ ਐਕਸਟਰਾ ਕੱਪੜਾ ਹੋ ਗਿਆ, ਆਹ ਸਾਈਡ ਤੇ ਕਰਤਾ। ਹੁਣ ਆਪਾਂ ਤੁਹਾਨੂੰ ਮੇਨ ਗੱਲ ਦੱਸ ਦਿਆਂਗੇ ਵੀ ਜਿਹਦੀ ਵਜ੍ਹਾ ਨਾਲ ਆਪਣੀ ਜਿਹੜੀ ਸਲਵਾਰ ਆ ਗਈ ਉਹ ਪੌਂਚਿਆਂ ਤੇ ਡਿੱਗਦੀ ਹੈਗੀ, ਉਹਦਾ ਕੀ ਰੀਜ਼ਨ ਆਗਾ। ਦੇਖੋ ਜੀ, Straight ਸਲਵਾਰ 'ਚ ਆਪਾਂ ਕੀ ਕਰਨਾ ਹੁੰਦਾਗਾ। ਆ ਦੇਖੋ, ਆ ਆਪਣੀ ਕਰੀਜ਼ ਵਾਲਾ ਜਿਹੜਾ ਆਪਾਂ ਸੈਂਟਰ ਕੀਤਾ ਸੀ, ਆ ਦੇਖੋ ਜੀ, ਆ ਪੌਂਚਿਆਂ ਦੀ ਕਰੀਜ਼ ਵਾਲਾ ਸੈਂਟਰ ਆਗਾ। ਦੇਖੋ, ਆਪਣੀ ਕਰੀਜ਼ ਪੈਂਦੀ ਹੁੰਦੀ ਆ ਨਾ ਇੱਥੇ ਸਲਵਾਰ ਦੀ, ਇਹ ਐਦਾਂ ਫੋਲਡ ਆ। ਇਹਦੇ ਆਪਾਂ ਇੱਥੇ ਨਿਸ਼ਾਨੀ ਲਾ ਲੈਣੀ ਆ 1 ਇੰਚ ਤੇ। 1 ਇੰਚ ਤੋਂ ਜ਼ਿਆਦਾ ਨਹੀਂ ਲਾਉਣੀ ਜੀ, ਵੀ ਤੁਸੀਂ 1.5 ਤੇ ਲਾ ਲਓ ਜਾਂ 2 ਤੇ, ਫਿਰ ਕੀ ਹੋਊ, ਆਪਣੀ ਸਲਵਾਰ ਫਰੰਟ ਤੋਂ ਉੱਚੀ ਹੋ ਜੂਗੀ, ਪੌਂਚਾ ਚੱਕਿਆ ਜਾਣ ਲੱਗ ਜੂਗਾ। ਆਪਾਂ ਕੀ ਕਰਨਾ, 1 ਇੰਚ ਤੇ ਇੱਥੇ ਨਿਸ਼ਾਨੀ ਲਾਉਣੀ ਆ ਤੇ 4.5 ਇੰਚ ਤੇ ਲਾਉਣੀ ਆ ਜੀ ਆਪਾਂ ਇੱਥੇ। ਆ ਲਾ ਲਈ। ਇਹਨੂੰ ਆਪਾਂ ਇਦਾਂ ਨਹੀਂ ਮਿਲਾਉਣਾ ਹੈਗਾ ਵੀ ਆਪਾਂ ਇੱਥੋਂ ਤਿੱਖਾ ਮਿਲਾਤਾ। ਜੇ ਆਪਾਂ ਇਹਨੂੰ ਇਦਾਂ ਤਿੱਖਾ ਮਿਲਾਵਾਂਗੇ ਇਦਾਂ, ਫਿਰ ਜਦੋਂ ਨਾ ਆਪਾਂ ਇਹਨੂੰ ਸਿੱਧਾ ਕਰਾਂਗੇ ਤਾਂ ਇੱਥੇ ਇੱਕ ਸ਼ੇਪ ਜਿਹੀ ਬਣ ਜੂਗੀ, ਉਹਦੇ ਨਾਲ ਜਦੋਂ ਆਪਾਂ ਵਲ ਪਾਵਾਂਗੇ ਤਾਂ ਉਹ ਠੀਕ ਨਹੀਂ ਆਉਣਾ। ਇਹਨੂੰ ਆਪਾਂ ਇੱਥੋਂ ਜੀ ਗੋਲਾਈ 'ਚ ਇਸ ਤਰ੍ਹਾਂ ਇੱਥੋਂ ਸਿੱਧਾ ਰੱਖਣਾ, ਇਹ ਇਦਾਂ ਗੋਲਾਈ 'ਚ ਸ਼ੇਪ ਦੇਣੀ ਹੈ। ਆ ਲਓ ਜੀ, ਆਹ ਵਾਲੀ ਗੋਲਾਈ 'ਚ ਇਹ ਇਸ ਤਰ੍ਹਾਂ। Straight ਸਲਵਾਰ 'ਚ ਇਹ ਜ਼ਰੂਰ ਕਾਟ ਪਾਉਣੀ ਚਾਹੀਦੀ ਹੈ। ਜਿਹੜੀ ਆਪਣੀ ਨਾਰਮਲ ਸਲਵਾਰ ਆ, ਉਹ ਸਲਵਾਰ 'ਚ ਵੀ ਆਪਾਂ ਨੂੰ ਇਹ ਕਾਟ ਜ਼ਰੂਰ ਪਾਉਣੀ ਚਾਹੀਦੀ ਹੈਗੀ। ਇਹ ਆਪਾਂ ਜਦੋਂ ਕਾਟ ਨਹੀਂ ਪਾਉਂਦੇ ਤਾਂ ਕਰਕੇ ਹੀ ਜਿਹੜੇ ਆਪਣੇ ਪੌਂਚੇ ਨੇ, ਆਹ ਵਾਲੇ ਜਿਹੜੇ ਪੱਲੇ ਨੇ, ਇਹ ਪੌਂਚਿਆਂ ਤੇ ਡਿੱਗਦੇ ਹੁੰਦੇ ਨੇ। ਇਹ ਕਾਟ ਜਦੋਂ ਆਪਾਂ ਇੱਥੇ ਪਾਵਾਂਗੇ ਤਾਂ ਇੱਥੋਂ ਆਹ ਵਾਲੀ ਸਲਵਾਰ ਇੱਥੋਂ ਜੀ ਆਪਣੀ ਬਿਲਕੁਲ ਸਟ੍ਰੇਟ ਰਹੂਗੀ ਤੇ ਪਿੱਛੇ ਇਹਦਾ ਆਹ ਵਾਲੀ ਸਿਲਾਈ ਤੇ ਇਹਦਾ ਦੇਖੋ ਜੀ ਕੋਈ ਅਸਰ ਨਹੀਂ ਪਊਗਾ। ਜੇ ਆਪਾਂ ਵੈਸੇ ਸਲਵਾਰ ਉੱਚੀ ਕਰ ਲੈਂਦੇ ਆ ਵੀ 1 ਇੰਚ ਉੱਚੀ ਕੱਟ ਲਓ ਜੀ, ਆਪਣੀ ਸਲਵਾਰ ਤਾਂ ਨੀਵੀਂ ਆ, ਇਹ ਪੌਂਚਿਆਂ ਤੇ ਡਿੱਗਦੇ ਨੇ ਪੱਲੇ, ਤਾਂ ਉਹਦੇ ਨਾਲ ਕੀ ਹੁੰਦਾ, ਆਪਣੀਆਂ ਪਿੱਛੋਂ ਅੱਡੀਆਂ ਨੰਗੀਆਂ ਹੋਣ ਲੱਗ ਜਾਂਦੀਆਂ ਨੇ, ਜਿਹੜੀਆਂ ਕਿ ਬਹੁਤ ਬੁਰੀਆਂ ਲੱਗਦੀਆਂ ਨੇ। ਇਹਦੇ ਨਾਲ ਜੀ ਪਿੱਛੋਂ ਸਲਵਾਰ ਬਿਲਕੁਲ ਸਹੀ ਰਹੂਗੀ ਤੇ ਜਿਹੜੀ ਫਰੰਟ ਤੇ ਪੌਂਚਿਆਂ ਤੇ ਪੱਲੇ ਨਹੀਂ ਡਿੱਗਣਗੇ। ਆ ਦੇਖੋ ਜੀ, ਹੁਣ ਆਪਣੀ ਸਲਵਾਰ ਦੀ ਕਟਿੰਗ ਹੋ ਗਈ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਬੈਲਟ ਦੀ ਕਟਿੰਗ ਕਿੱਦਾਂ ਕਰਨੀ ਆ। ਸਭ ਤੋਂ ਪਹਿਲਾਂ ਆਪਾਂ ਆਹ ਵਾਲਾ ਕੱਪੜਾ ਖੋਲ੍ਹ ਕੇ ਦੇਖਾਂਗੇ ਵੀ ਇਹਦੇ ਨਾਲ ਆਪਣਾ ਸਰ ਜੂਗਾ। ਇਹ ਕੱਪੜਾ ਹੈਗਾ ਜੀ 5.5 ਇੰਚ। ਆਪਾਂ 4 ਇੰਚ ਦੀ ਬੈਲਟ ਰੈਡੀ ਰੱਖਣੀ ਹੈਗੀ, ਇਹ ਕੱਪੜਾ ਆਪਣਾ ਘੱਟ ਆ। ਆਪਾਂ ਬੈਲਟ ਪਾਵਾਂਗੇ ਜੀ ਆਹ ਵਾਲੇ ਕੱਪੜੇ ਚੋਂ ਜਿਹੜਾ ਇਹਦੇ ਸਾਈਡ ਤੋਂ ਲਿਆ ਹੈਗਾ।
ਆਪਾਂ 7.5 ਇੰਚ ਤੇ ਕਰਾਂਗੇ ਜੀ ਕਟਿੰਗ। ਬੈਲਟ ਦੀ ਕਟਿੰਗ ਕਰਾਂਗੇ ਜੀ ਆਪਾਂ 7.5 ਇੰਚ ਤੇ। ਆਪਾਂ ਚਾਰੇ ਪੱਲੇ ਹੀ ਕੱਟ ਲੈਣੇ ਆ, ਜਿਹੜਾ ਐਕਸਟਰਾ ਕੱਪੜਾ ਸਾਈਡ ਤੋਂ ਲਿਆ ਨਾ, ਇਹ ਚਾਰੇ ਪੱਲੇ ਕੱਟਣ ਤੋਂ ਬਾਅਦ, ਕਿਉਂਕਿ ਆਪਾਂ ਬੈਲਟ ਪਾਉਣੀ ਆ ਦੇਖੋ ਜੀ 24 ਇੰਚ ਦੀ, 18 ਗੀ, ਇਹਦੇ ਵਿੱਚ ਇੰਨਾ ਜੋੜ ਪਊਗਾ। ਆ ਦੇਖੋ ਜੀ, 18 ਇੰਚ ਆ ਹੈਗਾ। ਤੇ ਆ ਪੈ ਜੂ ਇਹਦੇ ਵਿੱਚ ਜੋੜ। ਇੰਨਾ ਆਪਾਂ ਕੱਪੜੇ ਦੀ ਕਟਿੰਗ ਕਰ ਦਾਂਗੇ, ਇਹਦੇ ਵਿੱਚੋਂ ਆਪਾਂ 24 ਇੰਚ ਬੈਲਟ ਰੈਡੀ ਰੱਖ ਲਾਂਗੇ। ਆ ਤਾਂ ਹੋ ਗਈ ਜੀ ਆਪਣੀ ਬੈਲਟ, ਇਹ ਹੋ ਗਈ ਬੈਲਟ। ਆ ਹੋ ਗਿਆ ਜੀ ਆਪਣਾ ਐਕਸਟਰਾ ਕੱਪੜਾ। ਤੇ ਜਿਹੜਾ ਉੱਪਰੋਂ ਕੱਪੜਾ ਲਿਆ ਸੀ, ਇਹਦੇ ਕਰਾਂਗੇ ਜੀ ਆਪਾਂ ਬੁਕਰਮ ਲਗਾ ਕੇ ਨੀਚੇ ਪੌਂਚੇ ਤਿਆਰ। ਠੀਕ ਹੈ ਜੀ, ਇਹਦੇ ਬਣਾਵਾਂਗੇ ਆਪਾਂ ਪੌਂਚੇ। ਤੇ ਬਾਕੀ ਆਹ ਦੇਖੋ ਜੀ, ਕੱਲ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਸੀਗਾ ਵੀ ਜਿਹੜਾ ਕਮੀਜ਼ ਦੇ ਵਿੱਚੋਂ ਕੱਪੜਾ ਬਚਿਆ ਸੀ, ਇਹ ਉਹ ਕੱਪੜਾ ਜੀ, ਅੱਜ ਕੱਲ ਬਹੁਤ ਟ੍ਰੈਂਡ ਚੱਲ ਰਿਹਾ ਹੈਗਾ ਆਹ ਵਾਲੇ ਡਿਜ਼ਾਈਨ ਦਾ। ਇਹ ਵਾਲਾ ਡਿਜ਼ਾਈਨ ਜੀ ਆਪਾਂ ਇਦਾਂ ਦੇਖੋ, ਇੰਨਾ ਨੀਚੇ ਕੱਪੜਾ ਸਲਵਾਰ ਦਾ ਛੱਡ ਕੇ 6-6 ਇੰਚ ਛੱਡ ਦੇਣਾ। ਇੰਨਾ ਹਿੱਸਾ ਦੇਖੋ ਸਿਲਾਈ ਚ ਆ ਜਾਊਗਾ। 6 ਇੰਚ ਆਪਾਂ ਕੱਪੜਾ ਛੱਡ ਕੇ ਐਦਾਂ ਸਲਵਾਰ ਨਾਲ, ਆਪਣੀ ਕੁੜਤੀ ਨਾਲ ਦਾ ਕੱਪੜਾ ਲਗਾ ਕੇ ਤੇ ਆਹ ਵਾਲੀ ਲੈਸ ਲਗਾ ਕੇ ਆਪਾਂ ਸਲਵਾਰ ਡਿਜ਼ਾਈਨ ਵਾਲੀ ਤਿਆਰ ਕਰਾਂਗੇ। ਠੀਕ ਆ ਜੀ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ ਜਾਂ ਫਿਰ ਕੁਝ ਸਮਝ ਨਾ ਆਇਆ ਹੋਵੇ ਤਾਂ ਪਲੀਜ਼ ਕਮੈਂਟ ਕਰਕੇ ਦੱਸਿਓ। ਜੇ ਤੁਹਾਨੂੰ ਆਪਣੀ ਵੀਡੀਓ 'ਚ ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।